ਹੁਣ ਉਹ ਕਹਿੰਦੇ ਨੇ ਵਿਸ਼ਨੂੰ ਤੇ ਕਮਲ ਪੈਦਾ ਹੋਇਆ ਧੁਨੀ ਚੋਂ, ਉਹ ਤੋਂ ਸ੍ਰਿਸ਼ਟੀ ਪੈਦਾ ਹੋਈ। ਉਹਨੇ ਕੀ ਕੀਤਾ? ਏਕ ਸਰਵਣ ਤੇ ਮੈਲ ਨਕਾਰਾ, ਇੱਕ ਕੰਨ ਚੋਂ ਮੈਲ ਕੱਢੀ ਬ੍ਰਹਮਾ ਨੇ। ਤਾ ਤੇ ਮਧੂ ਕੈਟਭ ਤਨ ਧਾਰਾ, ਉਹ ਤੇ ਮਧੂ ਕੈਟਭ ਰਾਖਸ਼ ਬਣੇ। ਤਨ ਧਾਰਾ ਮਧੂ ਕੈਟਭ ਇੱਕ ਦਾ ਹੀ ਨਾਮ। ਦੂਤੀਆ ਸਰਵਣ ਤੇ ਮੈਲ ਨਕਾਰੀ, ਤਾ ਤੇ ਭਈ ਸ੍ਰਿਸ਼ਟੀ ਸਾਰੀ। ਸ੍ਰਿਸ਼ਟ ਮਾਇਆ, ਇਹੋ ਜਿਹਾ ਕੁਝ ਲਿਖਿਆ ਉਹਨਾਂ ਦੇ ਅੰਡ ਬੰਡ, ਗੁਰਮਤਿ ਨਾਲ ਮੇਲ ਨਹੀਂ ਖਾਂਦਾ। ਦਸਮ ਪਾਤਸ਼ਾਹ ਨੂੰ ਰੱਦ ਕਰਦੇ ਨੇ, ਇਹਨੂੰ ਨਹੀਂ ਮੰਨਦੇ। ਉਹ ਸ੍ਰਿਸ਼ਟੀ ਦੀ ਉਤਪਤੀ ਕਿਵੇਂ ਦੱਸਦੇ ਨੇ? ਉਹ ਸ੍ਰਿਸ਼ਟੀ ਦੀ ਉਤਪਤੀ ਇਸ ਤਰੀਕੇ ਨਾਲ ਦੱਸਦੇ ਨੇ, ਇਹਦੇ ਵਿੱਚ ਆਊਗਾ ਸ੍ਰਿਸ਼ਟੀ ਕਿਵੇਂ ਪੈਦਾ ਹੋਈ। ਉਹ ਆਪਣੇ ਤਰੀਕੇ ਨਾਲ ਦੱਸਦੇ ਨੇ। ਦੂਜੀ ਪੌੜੀ ਦੱਸਣਗੇ। ਪਹਿਲੀ ਪੌੜੀ ਦੇ ਵਿੱਚ ਪਹਿਲਾਂ ਇਹ ਹੈ ਕਿ ਇਹ ਗੁਰਮਤਿ ਹੈ ਜਿਹੜੀ ਚੰਡੀ ਹੈ, ਇਹ ਗੁਰੂ ਨਾਨਕ ਨੇ ਪ੍ਰਗਟ ਕੀਤੀ। ਪਹਿਲਾਂ ਕਬੀਰ ਨੇ ਕੀਤੀ, ਗੱਲ ਠੀਕ ਹੈ, ਪਰ ਉਹ ਤੋਂ ਬਾਅਦ ਅਲੋਪ ਹੋ ਗਈ। ਜਿਹੜੀ ਗੱਲ ਪਹਿਲਾਂ ਇੱਕ ਅੱਗ ਜਗਦੀ ਹੈ ਆਪਣੇ ਕੋਲ, ਧੂਣਾ ਜਗਦਾ, ਅੱਗ ਬੁਝ ਗਈ, ਚੰਡੀ ਨੂੰ ਅੱਗ ਨੂੰ ਚੰਡੀ ਉਹ ਕਹਿੰਦੇ ਨੇ। ਅੱਗ ਬੁਝ ਗਈ, ਦੁਬਾਰਾ ਅੱਗ ਜਲਾਉਣੀ ਹੈ, ਉਹ ਪੂਰੇ ਹੀ ਸਾਧਨ ਕਰਨੇ ਪੈਣੇ ਨੇ ਓਨੇ ਹੀ ਜਿੰਨੇ ਪਹਿਲੇ ਜਿਹਨੇ ਕੀਤੇ ਸੀ। ਜਿੰਨਾ ਚਿਰ ਤੱਕ ਅੱਗ ਚੁੱਲ੍ਹੇ 'ਚ ਹੈਗੀ ਹੈ, ਓਨਾ ਚਿਰ ਤੱਕ ਅੱਗ 'ਚੋਂ ਅੱਗ ਪੈਦਾ ਕਰੀ ਜਾਓ, ਕੋਈ ਔਖੀ ਨਹੀਂ, ਕੋਈ ਜੋ ਪੈਦਾ ਕਰ ਲਓ, ਕੋਈ ਅੱਗ ਲੈ ਜਾਓ, ਜਾਲ ਲਓ। ਪਰ ਜਦ ਅੱਗ ਨਾ ਹੋਵੇ ਫੇਰ ਕਿਵੇਂ ਅੱਗ ਪੈਦਾ ਕਰੇ? ਜਦ ਤਤ ਗਿਆਨ ਨਾ ਹੋਵੇ, ਜਿਵੇਂ ਅੱਜ ਹੈ ਨਹੀਂ, ਫੇਰ ਕਿੱਥੋਂ ਲਿਆਵੇ? ਪੱਥਰ ਹੁੰਦੇ ਸੀ, ਪੱਥਰਾਂ ਨਾਲ ਪੱਥਰ ਮਾਰ ਕੇ ਅੱਗ ਪੈਦਾ ਕਰਦੇ ਸੀ ਨਾ। ਸਾਧਨ ਹੈਗੇ ਸੀ ਅੱਗ ਪੈਦਾ ਕਰਨ ਵਾਲੇ, ਪਰ ਪੈਦਾ ਕਰਨੀ ਤਾਂ ਕਿਸੇ ਬੰਦੇ ਨੂੰ ਪੈਣੀ ਹੈ ਨਾ। ਸਾਧਨ ਹੁਣ ਵੀ ਨੇ ਚੰਡੀ ਪ੍ਰਗਟ ਕਰਨ ਦੇ। ਗੁਰਬਾਣੀ ਹੈਗੀ ਸਾਡੇ ਕੋਲੋਂ, ਕਰ ਲਓ ਪ੍ਰਗਟ। ਵਿਵੇਕ ਬੁੱਧੀ ਚੰਡੀ ਹੈ, ਆਪਣੇ ਅੰਦਰ ਇਹ ਸੁੱਤੀ ਪਈ ਹੈ, ਆਪਣੀ ਬੁੱਧ ਆਪਣੀ ਮੱਤ ਸੁੱਤੀ ਪਈ ਹੈ, ਇਹ ਜਗਾਉਣੀ ਹੈ, ਇਹ ਚੰਡੀ ਪ੍ਰਗਟ ਹੋ ਜੂਗੀ। ਜਗਾਉਣੀ ਹੈ ਗੁਰਮਤਿ ਨਾਲ। ਜਗੂਗੀ ਕਿਵੇਂ ਦੱਸਿਆ ਹੋਇਆ, ਰਾਮ ਰਮਤ ਮਤ ਪ੍ਰਗਟ ਆਈ। ਜਦੋਂ ਮਨ ਰਾਮ ਦੇ ਵਿੱਚ ਸਮਾਉਣ ਲੱਗਿਆ ਨਾ, ਆਪਣੇ ਚਿੱਤ 'ਚ ਆਪਣੇ ਮੂਲ 'ਚ ਸਮਾਉਣ ਲੱਗ ਗਿਆ, ਜਿਉਂ ਜਿਉਂ ਸਮਾਈ ਗਿਆ ਮਤ ਪ੍ਰਗਟ ਹੁੰਦੀ ਚਲੀ ਗਈ। ਜਦ ਸਾਰਾ ਹੀ ਸਮਾ ਗਿਆ ਮਨ ਭਾਣੇ 'ਚ, ਜਮਾਂ ਹੀ ਭਾਣੇ 'ਚ ਹੋ ਗਿਆ, ਗੁਰ ਕੇ ਭਾਣੇ ਚੱਲਣ ਲੱਗ ਗਿਆ, ਪ੍ਰਗਟ ਹੋ ਗਈ। ਫਿਰ ਬਲਪੀ ਗੁਰ ਗਿਆਨ ਘਟ ਬਲਿਆ। ਗੱਲ ਆ ਹੈ। ਔਰ ਕੋਈ ਦੇਵੀ ਨਹੀਂ, ਕੋਈ ਪੱਥਰ ਦੀ ਮੂਰਤੀ ਨਹੀਂ, ਕੋਈ ਜਨਾਨੀ ਨਹੀਂ, ਕੋਈ ਇਸਤਰੀ ਨਹੀਂ।
ਗੱਲ ਇਹ ਹੈ, ਆਪਣੇ ਆਪਣੇ ਵਿਦਵਾਨ ਕੌਂਸਲ ਉਹਨਾਂ ਨੇ ਹੁਣ ਇਹਨੂੰ ਮਾਂ ਕਿਹਾ ਹੋਇਆ, ਉਹਨਾਂ ਨੇ ਆਪਣੀ ਮਾਂ ਦੀ ਤਸਵੀਰ ਬਣਾ ਲਈ। ਆਪਣੀ ਮਾਂ ਆਦਮੀ ਦੀ ਔਰਤ ਹੁੰਦੀ ਹੈ, ਆਦਮੀ ਦੀ ਔਰਤ ਮਾਂ ਔਰਤ ਹੁੰਦੀ ਹੈ, ਔਰਤ ਦੀ ਤਸਵੀਰ ਬਣਾ ਲਈ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਗੁਰਬਾਣੀ ਵੀ ਕਹਿੰਦੀ ਹੈ। ਜਿਹੜਾ ਪਿਤਾ ਉਹੀ ਮਾਤਾ ਹੈ, ਜਿਹੜਾ ਮਾਤਾ ਉਹੀ ਪਿਤਾ ਹੈ। ਤੇ ਇੱਥੇ ਤਾਂ ਫਿਰ ਦੋ ਨੇ, ਔਰਤ ਨੂੰ ਪਿਤਾ ਤਾਂ ਕਹਿ ਨਹੀਂ ਸਕਦੇ, ਦੇਵੀ ਨੂੰ ਪਿਤਾ ਤਾਂ ਕਹਿ ਨਹੀਂ ਸਕਦੇ, ਫਿਰ ਇਹ ਨਹੀਂ ਹੋ ਸਕਦੀ। ਇਹਦਾ ਮਤਲਬ ਉਹ ਤਾਂ ਹੈ ਉਹ ਨਹੀਂ ਨਾ ਪੱਥਰ ਦੀ, ਤਾਂ ਉਹ ਤਾਂ ਹੋ ਹੀ ਨਹੀਂ ਨਾ ਸਕਦੀ। ਅਸਲ ਦੇ ਵਿੱਚ ਇਹ ਚੰਡੀ ਦੀਆਂ ਵਾਰਾਂ ਲਿਖ ਕੇ ਇਹ ਸਾਬਤ ਕੀਤਾ ਵੀ ਜਿਹੜੀ ਤੁਹਾਡੀ ਚੰਡੀ ਉਹ ਤਾਂ ਹੋ ਹੀ ਨਹੀਂ ਸਕਦੀ। ਇਹ ਜਿਹਾ ਸਬੂਤ ਆਦਿ ਗੁਰੂ ਗ੍ਰੰਥ ਸਾਹਿਬ ਚੋਂ ਕਿਤੇ ਨਹੀਂ ਮਿਲਦਾ ਤੁਹਾਨੂੰ। ਇਹ ਉਹਨਾਂ ਦਾ ਮੁੱਦਾ ਹੀ ਖਤਮ ਕਰਤਾ, ਪੱਥਰ ਪੂਜ ਦਾ ਮੁੱਦਾ ਹੀ ਖਤਮ ਹੁੰਦਾ। ਜੇ ਦਸਮ ਗ੍ਰੰਥ ਨੂੰ ਅਸੀਂ ਵਿਚਾਰਦੇ ਹਾਂ, ਦਸਮ ਗ੍ਰੰਥ ਨੂੰ ਪੜ੍ਹਦੇ ਹਾਂ, ਪੱਥਰ ਪੂਜ ਵਾਲਾ ਮੁੱਦਾ ਖਤਮ। ਇੰਨਾ ਕੁਛ ਇਹਦੇ ਚ ਲਿਖਿਆ ਹੋਇਆ, ਹਿੰਦੂ ਮਤ ਦਾ ਰਹਿੰਦਾ ਹੀ ਕੱਖ ਨਹੀਂ। ਆਦਿ ਗੁਰੂ ਗ੍ਰੰਥ ਸਾਹਿਬ ਤੋਂ ਕੋਈ ਪਰੇਸ਼ਾਨ ਨਹੀਂ ਸੀ ਹੋਏ ਹਿੰਦੂ। ਆਦਿ ਗ੍ਰੰਥ ਕਰਕੇ ਤਾਂ ਪਹਾੜੀਏ ਰਾਜੇ ਸੇਵਕ ਸੀਗੇ, ਛੇਵੇਂ ਪਾਤਸ਼ਾਹ ਨੂੰ ਲੈ ਗਏ ਉੱਥੇ ਕੀਰਤਪੁਰ ਵੀ ਆਓ ਅਸੀਂ ਤੁਹਾਨੂੰ, ਤੁਸੀਂ ਇਹ ਮੁਸਲਮਾਨਾਂ ਦੇ ਏਰੀਏ 'ਚ ਨਾ ਰਹੋ, ਇੱਥੇ ਕਲੇਸ਼ ਪੈਂਦਾ ਤੁਹਾਡਾ, ਤੁਸੀਂ ਹਿੰਦੂ ਹੋ, ਹਿੰਦੂਆਂ ਦੇ ਏਰੀਏ 'ਚ ਰਹੋ। ਉਹ ਤਾਂ ਹਿੰਦੂ ਹੀ ਮੰਨਦੇ ਸੀ, ਉਹ ਆਪਣਾ ਗੁਰੂ ਹੀ ਮੰਨਦੇ ਸੀ। ਉਹ ਕਹਿੰਦੇ ਸਾਡੇ ਹੀ ਗ੍ਰੰਥ ਨੇ, ਵੇਦ ਦੀ ਉਹ ਗੱਲ ਕਰਦੇ ਨੇ, ਹਰੀ ਪ੍ਰਭੂ ਸ਼ਿਆਮ ਸੁੰਦਰ ਸਭ ਗੱਲਾਂ ਉਹ ਹਿੰਦੂਆਂ ਦੇ ਗ੍ਰੰਥ ਵਾਲੇ ਨੇ, ਸਭ ਕੋ ਆਦਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਫ਼ਜ਼ ਮਾਧੋ, ਗੋਬਿੰਦ, ਗੋਪਾਲ, ਦਮੋਦਰ, ਸਭ ਉਹੀ ਸ਼ਬਦ ਨੇ। ਉਹਨਾਂ ਨੂੰ ਕੋਈ ਅਲਰਜੀ ਨਹੀਂ ਸੀ। ਉਹ ਕਹਿੰਦੇ ਸਾਡਾ ਹੀ ਹੈ ਸਭ ਕੁਝ, ਕੁਝ ਵੀ ਵੱਖਰਾ ਨਹੀਂ ਹੈ। ਵੱਖਰੀ ਕੇਵਲ ਪੱਥਰ ਪੂਜਾ ਸੀ। ਜਦੋਂ ਨੌਵੇਂ ਪਾਤਸ਼ਾਹ ਨੂੰ ਉਹਨਾਂ ਨੇ ਸ਼ਹੀਦ ਕਰਵਾ ਦਿੱਤਾ, ਔਰ ਪਿੱਛੋਂ ਪਹਿਲਾਂ ਕਹਿੰਦੇ ਸੀ ਅਸੀਂ ਸਾਰੇ ਹਿੰਦੂ ਸਿੱਖ ਹੋ ਜਾਵਾਂਗੇ, ਬਾਅਦ ਚ ਗਏ ਮੁੱਕਰ। ਉਹ ਤੋਂ ਬਾਅਦ ਦਸਮ ਪਾਤਸ਼ਾਹ ਨੇ ਬੀੜਾ ਚੁੱਕਿਆ ਵੀ ਇਹਨਾਂ ਦਾ ਸਾਰਾ ਮੁੱਦਾ ਹੀ ਖਤਮ ਕਰੋ, ਹਿੰਦੂ ਧਰਮ ਖਤਮ ਕਿਵੇਂ ਕਰਨਾ। ਉਹਨਾਂ ਨੇ ਆ ਦੂਜਾ ਕੁਝ ਲਿਖਿਆ, ਗੁਰਬਾਣੀ ਨਹੀਂ ਲਿਖੀ, ਬਥੇਰੀ ਲਿਖੀ ਪਈ ਸੀ। ਉਹ ਕਹਿੰਦੇ ਬਥੇਰਾ ਕੁਝ ਲਿਖਿਆ ਪਿਆ ਇੱਧਰ, ਆ ਦੂਜਾ ਮੁੱਦਾ ਚੱਕੋ। ਕਿਰਪਾ ਰਾਮ ਸੀ, ਆਪੇ ਬ੍ਰਾਹਮਣ ਸੀ। ਕਿਰਪਾ ਰਾਮ ਨੇ ਕਿਹਾ ਵੀ ਤੁਸੀਂ ਆਹ ਪਾਸਾ ਲਿਖੋ, ਇਹਦਾ ਮੁੱਦਾ ਹੀ ਕਿਰਪਾ ਰਾਮ ਤਾਂ ਸਿੱਖ ਬਣ ਗਿਆ। ਵੀ ਇਹਨਾਂ ਦੀ ਪੱਥਰ ਪੂਜਾ ਦਾ ਜਿਹੜਾ ਹੈ ਭਰਮ, ਇਹ ਸਾਰਾ ਹੀ ਕੱਟੀਏ ਆਪਾਂ। ਉਹਨਾਂ ਨੇ ਪੱਖ ਦੂਆ ਲਿਆ, ਜਿਵੇਂ ਸ੍ਰਿਸ਼ਟੀ ਸਾਜੀ ਉਹ ਕਹਿੰਦੇ ਨੇ, ਭਾਵੇਂ ਆਦਿ ਗੁਰੂ ਗ੍ਰੰਥ ਸਾਹਿਬ ਚ ਵੀ ਹੈ, ਸਾਚੇ ਤੇ ਪਵਨਾ ਪਿਆ ਪਵਨਾ ਤੇ ਜਲ ਹੋਏ, ਪਰ ਉਹਨਾਂ ਦਾ ਨਹੀਂ ਕੱਟ ਰਹੇ ਉਸ ਤਰੀਕੇ ਨਾਲ। ਤਬਲੇ ਉੱਪਰ ਕੇਤਾ ਭਾਰ ਕਹਿ ਦਿੱਤਾ, ਉਹਦੇ ਨਾਲ ਕੋਈ ਨਹੀਂ ਫਰਕ ਪੈਂਦਾ ਹੈ ਉਹਨਾਂ ਨੂੰ। ਇਹਨਾਂ ਨੇ ਜਿਹੜਾ ਕੁਝ ਕਿਹਾ ਹੈ ਉਹ ਇਸ ਤਰੀਕੇ ਨਾਲ ਕਿਹਾ ਜਿਹੜਾ ਉਹਨਾਂ ਨੂੰ ਬਰਦਾਸ਼ਤ ਨਹੀਂ ਹੋ ਸਕਿਆ। ਕਾਹੇ ਕੋ ਪਾਹਨ ਪੂਜਤ ਹੈ ਪਸ਼ੂ, ਪਾਹਨ ਮੈਂ ਪਰਮੇਸ਼ਰ ਨਾ। ਰਾਜੇ ਨੂੰ ਪਸ਼ੂ ਕਹਿ ਦਿੱਤਾ। ਕਹਿ ਕੌਣ ਰਿਹਾ? ਇੱਕ ਬਹੁਤ ਨੀਵੀਂ ਜਾਤ ਦਾ ਨਿਹੰਗ ਸਿੰਘ ਕਹਿ ਰਿਹਾ, ਸਿੰਘ ਸਜਿਆ ਹੋਇਆ ਨੀਵੀਂ ਜਾਤ ਦਾ, ਜਿਹੜਾ ਕਿ ਰਾਜੇ ਦੇ ਮੂਹਰੇ ਸਿਰ ਨਹੀਂ ਚੱਕ ਸਕਦਾ ਜਿੰਨਾ ਚਿਰ ਰਾਜਾ ਲੰਘ ਨਾ ਜਾਵੇ। ਰਾਜੇ ਜਦੋਂ ਆਉਂਦੇ ਹੁੰਦੇ ਨੇ ਨਿਕਲ ਕੇ ਕਿਲੇ ਚੋਂ, ਜਿਹੜੀ ਪਰਜਾ ਹੁੰਦੀ ਸੀ, ਪਟਿਆਲੇ ਦੇ ਲੋਕ ਦੱਸਦੇ ਸੀ ਜਿਨ੍ਹਾਂ ਦੀਆਂ ਬਾਹਰ ਦੁਕਾਨਾਂ ਨੇ, 50 ਸਾਲ ਪਹਿਲਾਂ ਗੱਲ ਹੋਈ ਸਾਡੀ, ਉਹ ਕਹਿੰਦੇ ਥੋੜਾ ਚਿਰ ਹੋਇਆ ਸੀ ਜਦ ਪੈਪਸੂ ਟੁੱਟੇ ਨੂੰ, ਕਹਿੰਦੇ ਜਿੰਨਾ ਚਿਰ ਰਾਜਾ ਲੰਘ ਨਹੀਂ ਸੀ ਜਾਂਦਾ ਓਨਾ ਚਿਰ ਅਸੀਂ ਗਰਦਨ ਥੱਲੇ ਹੀ ਰੱਖਦੇ ਸੀ। ਕੋਈ ਰਾਜੇ ਦਾ ਮੂੰਹ ਕਿਸੇ ਬੰਦੇ ਨੇ ਕਦੇ ਹੀ ਦੇਖਿਆ ਸੀ, ਸਾਹਮਣੇ ਨਹੀਂ ਸੀ ਝਾਕਦੇ, ਉਹ ਕਹੂ ਮੇਰੇ ਸਾਹਮਣੇ ਝਾਕਦੇ ਨੇ, ਫਲਾਨਾ ਮੇਰੇ ਵੱਲ ਝਾਕਦਾ ਸੀ, ਯਾਨੀ ਸਾਨੂੰ ਰਾਜੇ ਵੱਲ ਝਾਕਣ ਦੀ ਇਜਾਜ਼ਤ ਨਹੀਂ ਸੀ, ਇੰਨੀ ਦਹਿਸ਼ਤ ਸੀ, ਇੰਨਾ ਦਬਾਅ 'ਚ ਰੱਖੇ ਹੋਏ ਤੇ ਲੋਕ ਰਾਜਿਆਂ ਨੇ। ਜਿਹੜਾ ਰਾਜਾ ਇੰਨਾ ਦਬਾਅ 'ਚ ਰੱਖਦਾ ਹੋਵੇ ਉਹਨੂੰ ਕੋਈ ਕਹਿ ਦੇਵੇ ਕਾਹੇ ਕੋ ਪਾਹਨ ਪੂਜਤ ਹੈ ਪਸ਼ੂ ਪਾਹਨ ਮੈਂ ਪਰਮੇਸ਼ਰ ਨਹੀਂ, ਔਰ ਉਹਦੀਆਂ ਅੱਖਾਂ 'ਚ ਅੱਖਾਂ ਪਾ ਕੇ ਕਹੇ, ਉਹਨੂੰ ਬਰਦਾਸ਼ਤ ਕਿਵੇਂ ਹੋਊ? ਇਹ ਕਾਰਨ ਸੀ ਬਾਈ ਧਾਰੀਆਂ ਨਾਲ ਕਲੇਸ਼ ਪੈਣ ਦੇ। ਮਾਤਾ ਗੁਜਰੀ ਹਟਾਉਂਦੀ ਸੀ, ਰਾਜੇ ਵੀ ਕਹਿੰਦੇ ਵੀ ਇਹ ਨਾ ਕਰੋ, ਇਹ ਰਾਹ ਨਾ ਫੜੋ, ਇਹ ਰਾਹ ਖਤਰਨਾਕ ਹੈ, ਇਹਦੇ ਨਤੀਜੇ ਬਹੁਤ ਭੈੜੇ ਨਿਕਲਣਗੇ। ਮਾਤਾ ਗੁਜਰੀ ਤਾਂ ਹੀ ਹਟਾਉਂਦੀ ਰਹੀ ਹੈ। ਦਸਮ ਪਾਤਸ਼ਾਹ ਨੂੰ ਇਤਿਹਾਸ ਪੜ੍ਹ ਕੇ ਦੇਖ ਲਓ, ਵਿੱਚੋਂ ਗੱਲਾਂ ਕੁਝ ਹੋਰ ਸੀਆਂ, ਹਿਸਟਰੀ ਚੋਂ ਆਉਂਦੀਆਂ ਨਹੀਂ ਹੁੰਦੀਆਂ ਸਾਰੀਆਂ ਗੱਲਾਂ, ਪਰ ਜਿਹੜੇ ਨਾਲ ਸੀ ਉਹਨਾਂ ਨੂੰ ਪਤਾ ਸੀ। ਰਣਜੀਤ ਨਗਾਰਾ ਬਣਾਇਆ ਜਦੋਂ ਮਾਤਾ ਜੀ ਨੇ ਕਿਹਾ, ਉਹਨਾਂ ਨੇ ਮਾਤਾ ਜੀ ਨੂੰ ਕਿਹਾ ਵੀ ਇਹ ਗੱਲ ਗਲਤ ਹੈ, ਕਿਸੇ ਦੇ ਇਹਨਾਂ ਨੇ ਕੀ ਕਰਨਾ ਨਗਾਰਾ ਬਣਾ ਕੇ, ਇਹਦਾ ਮਤਲਬ ਹੈ ਰਾਜ ਕਰਨਾ ਚਾਹੁੰਦੇ ਨੇ ਇਹ, ਇਹਦਾ ਮਤਲਬ ਸਾਡੇ ਤੇ ਹਮਲਾਵਰ ਹੋਣਗੇ ਹੁਣੇ। ਉਹਨਾਂ ਨੇ ਗਾਹਾਂ ਅੱਗੇ ਵੀ ਖਬਰ ਪਹੁੰਚਾਈ ਦਿੱਲੀ ਦਰਬਾਰ 'ਚ ਵੀ ਕੱਲ੍ਹ ਨੂੰ ਇਹਨੇ ਜੇ ਸਾਡੇ ਤੇ ਕਬਜ਼ਾ ਕਰ ਲਿਆ, ਅਸੀਂ ਤਾਂ ਫਿਰ ਕਬਜ਼ਾ ਕਰ ਸਕਦਾ ਸਾਡੇ ਤੇ, ਤੁਹਾਡੇ ਨਾਲ ਵੀ ਲੜ ਸਕਦਾ ਸਾਨੂੰ ਜਿੱਤ ਕੇ। ਪਰ ਉਹਨਾਂ ਨੇ ਮੰਨਿਆ ਨਹੀਂ, ਬਹੁਤ ਧਿਆਨ ਨਹੀਂ ਦਿੱਤਾ, ਜ਼ਿਆਦਾ ਨਹੀਂ ਧਿਆਨ ਦਿੱਤਾ। ਉਹਨਾਂ ਨੂੰ ਪਤਾ ਸੀ ਵੀ ਇਹਨਾਂ ਨੇ ਰਾਜ ਨਹੀਂ ਕਰਨਾ, ਨਾਲੇ ਇਹ ਕਰਨਾ ਵੀ ਉਹਨਾਂ ਨੂੰ ਕੀ ਫਰਕ ਪੈਂਦਾ ਸੀ, ਇਹ ਰਿਆਸਤਾਂ ਹਿੰਦੂਆਂ ਦੀਆਂ ਹੀ ਨੇ। ਪੱਥਰ ਦੇ ਖਿਲਾਫ ਲਿਖਣ ਕਰਕੇ ਮੁਸਲਮਾਨ ਜ਼ਿਆਦਾ ਖੁਸ਼ ਸੀਗੇ। ਉਹ ਪੱਥਰ ਪੂਜ ਨਹੀਂ ਨਾ ਹਨ ਮੁਸਲਮਾਨ, ਉਹ ਜ਼ਿਆਦਾ ਖੁਸ਼ ਇਸ ਕਰਕੇ ਸੀ ਵੀ ਸਿੱਧਾ ਅਟੈਕ ਪੱਥਰ ਪੂਜਾ ਤੇ ਕਰਦੇ ਨੇ, ਮੂਰਤੀ ਪੂਜਾ ਤੇ ਕਰਦੇ ਨੇ, ਉਹ ਖੁਸ਼ ਸੀਗੇ। ਉਹ ਜ਼ਿਆਦਾ ਕਲੇਸ਼ ਇਸ ਮਤ ਜਿਹੜਾ ਦਸਮ ਗ੍ਰੰਥ ਹੈ ਇਹਦੇ ਕਰਕੇ ਪਿਆ। ਕਹਿਣ ਦਾ ਮਤਲਬ ਇਹ ਹੈ, ਅੱਜ RSS ਚਾਹੁੰਦੀ ਹੈ ਜੇ ਦਸਮ ਗ੍ਰੰਥ ਤੇ ਮੁੱਕਰ ਜਾਣ ਇਹ, ਫਿਰ ਸਾਨੂੰ ਕੋਈ ਖਤਰਾ ਨਹੀਂ, ਫਿਰ ਇਹਨਾਂ ਨਾਲ ਮੇਲ ਹੋ ਸਕਦਾ। ਇਸ ਗੱਲ ਨੂੰ ਕੌਣ ਸਮਝੇ? ਮੋਸਟਲੀ ਜਿਹੜੇ ਆਦਮੀ ਰੌਲਾ ਪਾਉਂਦੇ ਨੇ ਦਸਮ ਗ੍ਰੰਥ ਦੇ ਖਿਲਾਫ, ਜਾਂ ਤਾਂ ਪਾਗਲ ਨੇ, ਅਗਿਆਨੀ ਨੇ, ਜਾਂ ਫਿਰ ਉਹਨਾਂ ਦੇ ਏਜੰਟ ਨੇ। ਇਹ ਸਾਬਤ ਹੋ ਜਾਣੀ ਹੈ ਗੱਲ ਸਾਰੀ, ਉਹ ਸਾਬਤ ਹੋ ਜਾਣੀ ਹੈ, ਕੋਈ ਸ਼ੰਕਾ ਨਹੀਂ ਹੈ। ਉਹਨਾਂ ਨੂੰ ਗਿਆਨ ਨਹੀਂ, ਸਾਨੂੰ ਪਤਾ ਇਸ ਗੱਲ ਦਾ, ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਹੈ, ਤਾਂ ਉਹਨਾਂ ਨੂੰ ਭੁਲੇਖਾ ਹੈ। ਹਾਂ, ਜਿਹੜਾ ਕਾਲਾ ਅਫਗਾਨਾ ਉਹ ਜ਼ਰੂਰ ਏਜੰਟ ਸੀ, ਉਸ ਗੱਲ ਦਾ ਸਾਨੂੰ ਪਤਾ ਲੱਗ ਗਿਆ। ਪਹਿਲਾਂ ਸਾਨੂੰ ਸ਼ੱਕ ਸੀ, ਪਹਿਲਾਂ ਸ਼ੱਕ ਸੀ, ਹੁਣ ਤਾਂ ਪਤਾ ਹੈ। ਹੁਣ ਤਾਂ ਉਹਦੀਆਂ ਵੈਬਸਾਈਟਾਂ ਕੌਣ ਚਲਾਉਂਦਾ, ਕਿੰਨੀਆਂ ਚੱਲਦੀਆਂ ਨੇ, ਪੈਸਾ ਕਿੱਥੋਂ ਆਉਂਦਾ, ਹੁਣ ਤਾਂ ਉਹ ਆਪੇ ਜਵਾਬ ਦੇ ਦੇਣ। ਹੁਣ ਸ਼ਾਇਦ ਇਹਨਾਂ ਨੂੰ ਵੀ ਪਤਾ, ਜਿਹੜੇ ਉਹਦੇ ਜ਼ਿਆਦਾ ਸਕੇ ਸੀ ਨਾ ਬਣਦੇ, ਜਿਨ੍ਹਾਂ ਨੇ ਕਾਲਾ ਅਫਗਾਨਾ ਜ਼ਿਆਦਾ ਚੱਕਿਆ, ਸ਼ਾਇਦ ਉਹਨਾਂ ਨੂੰ ਵੀ ਪਤਾ ਲੱਗ ਗਿਆ, ਉਹਦਾ ਤਾਂ ਹੀ ਨਹੀਂ ਨਾਂ ਲੈਂਦੇ ਹੁਣ। ਹੁਣ ਕੀ ਨਿਕਲੂਗਾ ਇਹਦੇ ਚੋਂ, ਦਸਮ ਗ੍ਰੰਥ ਚੋਂ, ਚੰਡੀ ਦੀ ਵਾਰ ਚੋਂ, ਇਹ ਆਪਾਂ ਦੇਖਦੇ ਹਾਂ। ਹਾਂਜੀ,
ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ।
ਇੱਕ ਓੰਕਾਰ, ਦੇਖੋ ਇੱਕ ਓੰਕਾਰ ਤੇ ਗੱਲ ਸ਼ੁਰੂ ਹੋਈ ਹੈ। ਪਹਿਲੀ ਤਾਂ ਗੱਲ ਹੈ, ਜੇ ਪੰਡਤ ਲਿਖਦਾ ਤਾਂ ਇੱਕ ਓੰਕਾਰ ਨਹੀਂ ਲਿਖਦਾ ਇਹ ਗੱਲ। ਇੱਕ ਓੰਕਾਰ ਤੋਂ ਜੇ ਗੱਲ ਸ਼ੁਰੂ ਹੁੰਦੀ ਹੈ ਤਾਂ ਇਹਦਾ ਮਤਲਬ ਆਦਿ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਵਿਚਾਰਧਾਰਾ ਹੈ ਉਹਦੇ ਅਨੁਸਾਰ ਗੱਲ ਸ਼ੁਰੂ ਹੋਈ ਹੈ। ਜਦੋਂ ਚੰਡੀ ਚਰਿੱਤਰ ਲਿਖਿਆ ਉਦੋਂ ਇੱਕ ਓੰਕਾਰ ਨਹੀਂ ਲਿਖਦੇ, ਉਦੋਂ ਅੱਠ ਲਿਖਦੇ ਨੇ। ਅਥ ਸ੍ਰੀ ਚੰਡੀ ਚਰਿੱਤਰ ਲਿਖਿਆ ਤੇ ਇੱਕ ਓੰਕਾਰ ਲਿਖਣ ਦਾ ਮਤਲਬ ਹੈ ਨਰੋਲ ਗੁਰਮਤਿ ਤੇ ਖੜੀ ਹੈ ਗੱਲ। ਉਦੋਂ ਕਿਉਂਕਿ ਉਹਨਾਂ ਗ੍ਰੰਥਾਂ ਦੀ ਕਾਪੀ ਸੀ, ਉਹ ਜੋ ਕੁਛ ਉਹਨਾਂ 'ਚ ਲਿਖਿਆ ਉਹਦੇ ਮੁਤਾਬਕ ਲਿਖਣਾ ਸੀ, ਇੱਕ ਓੰਕਾਰ ਨਹੀਂ ਉੱਥੇ ਵਰਤਿਆ। ਇਹ ਨੁਕਤੇ ਨੇ ਜਿਹੜੇ ਵਿਦਵਾਨਾਂ ਦੇ ਦਿਮਾਗ ਤੋਂ ਪਰੇ ਦੀਆਂ ਗੱਲਾਂ ਨੇ, ਉੱਥੇ ਨਹੀਂ ਲਿਖਦੇ ਸੀ ਇੱਕ ਓੰਕਾਰ। ਕਿਉਂ ਇੱਥੇ ਇੱਕ ਓੰਕਾਰ ਲਿਖਿਆ, ਉੱਥੇ ਕਿਉਂ ਨਹੀਂ ਲਿਖਿਆ ਇੱਕ ਓੰਕਾਰ?
ਕਿਉਂਕਿ ਉਹ ਕਿਸੇ ਚੀਜ਼ ਦੀ ਕਾਪੀ ਹੈ, ਉਹ ਹਿੰਦੂ ਮਤ ਦਾ ਗ੍ਰੰਥ। ਉਹ ਤੁਹਾਨੂੰ ਦੱਸਿਆ ਵੀ ਇੱਥੇ ਆ ਲਿਖਿਆ ਹੋਇਆ ਅਸਲ ਆਏ, ਨਕਲ ਦੱਸ ਕੇ ਹੀ ਅਸਲ ਦੱਸਣਾ ਪਊ, ਝੂਠ ਦਿਖਾ ਕੇ ਸੱਚ ਦਿਖਾਉਣਾ ਪਊ। ਜੇ ਤੁਸੀਂ ਅਸਲ ਨਕਲ ਦੀ ਪਛਾਣ ਕਰਨੀ ਹੈ ਤਾਂ ਦੋ ਚੀਜ਼ਾਂ ਚਾਹੀਦੀਆਂ, ਨਕਲ ਵੀ ਚਾਹੀਦੀ ਹੈ ਤੁਹਾਡੇ ਕੋਲ, ਨਕਲੀ ਨੋਟ ਵੀ ਚਾਹੀਦਾ, ਅਸਲੀ ਵੀ ਚਾਹੀਦਾ, ਫਿਰ ਅਸਲੀ ਦੀ ਪਛਾਣ ਹੋਊ। ਜੇ ਇੱਕੋ ਹੀ ਹੈ, ਚਾਹੇ ਅਸਲੀ ਹੈ ਚਾਹੇ ਨਕਲੀ ਹੈ, ਤੁਸੀਂ ਪਛਾਣ ਨਹੀਂ ਕਰ ਸਕਦੇ ਨਕਲੀ ਅਸਲੀ। ਦੋ ਹੀ ਰੂਪ ਚਾਹੀਦੇ ਨੇ। ਗੁਰਬਾਣੀ 'ਚ ਮਨਮੁਖ ਦਾ ਗੁਰਮੁਖ ਦਾ ਦੋਏ ਰੂਪ ਇਕੱਠੇ ਚਿੱਤਰਣ ਹੋ ਰਹੇ ਨੇ। ਤਾਂ ਹੀ ਜਿਹੜੇ ਲੋਕ ਕਹਿੰਦੇ ਨੇ ਵੀ ਗੁਰਮੁਖ ਦੀ ਗੱਲ ਕਰੇ, ਗੁਰਬਾਣੀ ਮਨਮੁਖ ਦੀ ਕਿਉਂ ਕਰਦੀ ਹੈ, ਉਹਨਾਂ ਨੂੰ ਇਹ ਗੱਲ ਦੀ ਸਮਝ ਨਹੀਂ ਕਿ ਦੋ ਚੀਜ਼ਾਂ ਦਿਖਾਈਆਂ ਬਿਨਾਂ, ਡੁਪਲੀਕੇਟ ਦਿਖਾਏ ਬਿਨਾਂ ਅਸਲ ਦੀ ਕਦਰ ਨਹੀਂ ਹੁੰਦੀ ਹੁੰਦੀ। ਅਸਲ ਦੀ ਪਛਾਣ ਡੁਪਲੀਕੇਟ ਦੇ ਨਾਲ ਹੀ ਹੁੰਦੀ ਹੁੰਦੀ ਹੈ। ਦਿਖਾਉਣਾ ਮੈਂ ਦੇਖੋ, ਆਹ ਦੇਖ, ਆਏ ਆਹ ਦੇਖੋ, ਦੋਹਾਂ 'ਚ ਫਰਕ ਲੱਗਦਾ। ਦੁਕਾਨਦਾਰ ਜੇ ਚੀਜ਼ ਤੁਹਾਨੂੰ ਵੇਚਦਾ ਵਧੀਆ, ਘਟੀਆ ਵੀ ਨਾਲ ਦਿਖਾਉਂਦਾ, ਆਹ ਘਟੀਆ ਵਧੀਆ, ਤਾਂ ਹੀ ਤੁਹਾਨੂੰ ਉਹਦਾ ਪਤਾ ਲੱਗੂ ਵੀ ਇਹ ਵਧੀਆ। ਹਾਂਜੀ, ਇੱਕ ਓੰਕਾਰ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇੱਥੇ ਵਾਹਿਗੁਰੂ ਜੀ ਕੀ ਫਤਿਹ ਤਾਂ ਹੈ, ਫਤਿਹ ਕਦ ਹੋਣੀ ਹੈ? ਫਤਿਹ ਭਈ ਮਨ ਜੀਤ, ਆਦ ਵਿੱਚੋਂ ਲਈ ਹੋਈ ਹੈ ਗੱਲ। ਫਤਿਹ ਕਾਹਦੇ ਨਾਲ ਹੋਣੀ ਹੈ? ਦੇਗੋ ਤੇਗੋ ਫਤਿਹ, ਦਊਗਾ ਤੇਗ ਹੋਊਗੀ ਫਤਿਹ। ਦੇਗੋ ਦਊਗਾ, ਤੇਗੋ ਤੇਗ, ਤੇਗ ਤੋਂ ਹੋਊਗੀ ਫਤਿਹ। ਫਤਿਹ ਤੇਗ ਬਿਨਾਂ ਨਹੀਂ ਹੋਣੀ। ਗਿਆਨ ਖੜਗ ਬਿਨਾਂ ਮਨ ਜਿੱਤਿਆ ਨਹੀਂ ਜਾਣਾ। ਗਿਆਨ ਖੜਗ ਲੈ ਮਨ ਸਿਓ ਵਿਵੇਕ ਬੁੱਧੀ ਬਿਨਾਂ ਮਨ ਜਿੱਤਿਆ ਨਹੀਂ ਜਾਣਾ।
ਲੂਜੇ।
ਵਿਵੇਕ ਮਨ ਦੀ ਬਹੁਤ ਕਹਿੰਦੇ ਨੇ ਸਪੀਡ ਜ਼ਿਆਦਾ ਹੈ। ਵਿਦਵਾਨ ਸਮਝਦੇ ਨੇ ਮਨ ਤੋਂ ਜ਼ਿਆਦਾ ਕਿਸੇ ਚੀਜ਼ ਦੀ ਸਪੀਡ ਨਹੀਂ ਹੈ, ਪਰ ਅਕਲ ਦੀ ਸਪੀਡ ਮਨ ਤੋਂ ਜ਼ਿਆਦਾ ਹੋ ਜਾਂਦੀ ਹੈ। ਵਿਵੇਕ ਬੁੱਧੀ ਦੀ ਸਪੀਡ ਮਨ ਤੋਂ ਜ਼ਿਆਦਾ ਹੈ। ਉਹਨਾਂ ਨੇ ਕਿਹੜਾ ਦੇਖੀ ਹੈ ਵਿਚਾਰਿਆਂ ਨੇ, ਕਦੇ ਸੁਣੀ ਹੈ? ਵਿਦਵਾਨਾਂ ਨੂੰ ਕੀ ਪਤਾ। ਸਾਰੀ ਦੁਨੀਆ ਮੰਨਦੀ ਹੈ ਕਿ ਮਨ ਦੀ ਸਪੀਡ ਬਹੁਤ ਤੇਜ਼ ਹੈ। ਠੀਕ ਹੈ, ਮਨ ਦੀ ਸਪੀਡ ਬਹੁਤ ਤੇਜ਼ ਹੈ, ਪਰ ਜਿਹੜੀ ਬੁੱਧ ਮਨ ਨੂੰ ਘੇਰ ਲੈਂਦੀ ਹੈ, ਉਹਦੀ ਸਪੀਡ ਉਹ ਤੋਂ ਜ਼ਿਆਦਾ ਹੁੰਦੀ। ਘੇਰਨ ਵਾਸਤੇ ਘੇਰਨ ਵਾਲੇ ਦੀ ਸਪੀਡ ਜਿਹਨੂੰ ਘੇਰਦਾ ਉਹਦੇ ਨਾਲੋਂ ਤੇਜ਼ ਹੋਊਗੀ ਤਾਂ ਘੇਰੂਗਾ, ਨਹੀਂ ਘਿਰਦਾ ਨਹੀਂ। ਕਹਿੰਦੇ ਮਨ ਤੇ ਤਨ ਤੇਜ ਚਲਿਓ ਜਗ ਮਾਤ ਕੋ। ਜਿਹੜੀ ਜਗ ਮਾਤ ਹੈ ਨਾ, ਉਹਦਾ ਸਰੀਰ ਜਿਹੜਾ ਤੇ ਤਨ ਉਹ ਮਨ ਤੋਂ ਤੇਜ਼ ਚੱਲਦਾ। ਮਨ ਤੇ ਤਨ ਤੇਜ ਚਲਿਓ ਜਗ ਮਾਤ ਕੋ, ਦਾਮਨ ਨਹੀਂ ਜਾਣ ਚਲੇ ਘਣ ਮੈਂ। ਬੱਦਲਾਂ ਦੇ ਪਿਛਲੇ ਪਾਸੇ ਦੀ ਬਿਜਲੀ ਆ ਜਾ ਲਸ਼ਕਦੀ ਹੈ, ਪਿਛਲੇ ਪਾਸੇ ਦੀ ਇੱਧਰ ਜਾ ਲਸ਼ਕਦੀ ਹੈ। ਜਿੱਧਰ ਮਨ ਨੂੰ ਮੂੰਹ ਮੋੜਦਾ, ਮੂਹਰੇ ਤੇ ਘੇਰ ਲੈਂਦੀ ਹੈ ਵਿਵੇਕ ਬੁੱਧੀ, ਘੇਰਦੀ ਹੈ ਨਾ। ਹੁਣ ਇਹ ਵਿਵੇਕ ਬੁੱਧੀ ਨੇ ਘੇਰ ਲੈਣੇ ਨੇ ਸਾਰੇ ਵਿਦਵਾਨ, ਤਕੜੇ ਹੋ ਜਾਣ, ਜਿੱਧਰੋਂ ਮਰਜ਼ੀ ਭੱਜ ਲੈਣ। ਇਹ ਵਿਦਵਾਨਾਂ ਨੇ ਭੱਜਣਾ, ਬਹੁਤ ਰਾਹ ਕੱਢਣੇ ਨੇ, ਇਹ ਘਿਰ ਜਾਣੇ ਨੇ, ਘਿਰੇ ਹੋਏ ਹੀ ਨੇ। ਜਿਹਨੇ ਆਪਣਾ ਮਨ ਘੇਰ ਲਿਆ, ਜਿੱਤ ਲਿਆ, ਉਹ ਸਾਰਿਆਂ ਦਾ ਜਿੱਤ ਲੈਂਦਾ।